ਦਲਿਤ ਭਾਈਚਾਰੇ ਬਾਰੇ ਕੀਤੀਆਂ ਜਾ ਰਹੀਆਂ ਟਿੱਪਣੀਆਂ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਆਏ ਦਿਨ ਕਿਸੇ ਨਾ ਕਿਸੇ ਵੱਲੋਂ ਦਲਿਤ ਭਾਈਚਾਰੇ ਬਾਰੇ ਟਿੱਪਣੀ ਕਰਕੇ ਦਲਿਤ ਵਰਗ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਜਾ ਰਹੀ ਹੈ, ਜਿਸ ਦੇ ਚੱਲਦੇ ਅੰਮ੍ਰਿਤਸਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਜੀਤ ਸਿੰਘ ਔਜਲਾ ਵੱਲੋਂ ਬੀਤੇ ਦਿਨੀ ਸੋਸ਼ਲ ਮੀਡੀਆ ਤੇ ਦਲਿਤ ਵਰਗ ਦੇ ਬੱਚਿਆਂ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕਰਕੇ ਦਲਿਤ ਭਾਈਚਾਰੇ ਦੇ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਜਿਸ ਨੂੰ ਦਲਿਤ ਸਮਾਜ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭਗਵਾਨ ਵਾਲਮੀਕੀ ਮਜ਼ਹਬੀ ਸਿੱਖ ਧਰਮ ਸਮਾਜ ਦੇ ਨੈਸ਼ਨਲ ਚੇਅਰਮੈਨ ਪ੍ਰਦੀਪ ਗੱਬਰ, ਬੀਜੇਪੀ ਸੀਨੀਅਰ ਨੇਤਾ ਸ਼ਵੇਤ ਮਲਿਕ, ਸ਼ਹਿਰੀ ਪ੍ਰਧਾਨ ਕੁਮਾਰ ਅਮਿਤ ਅਤੇ ਦਲਿਤ ਸਮਾਜ ਦੇ ਅਨੇਕਾਂ ਲੋਕਾਂ ਨੇ ਸਾਂਝੇ ਤੌਰ ਤੇ ਕੀਤਾ। ਇਸ ਦੌਰਾਨ ਸਮੂਹ ਭਾਈਚਾਰੇ ਵੱਲੋਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੇ ਰੋਡ ਜਾਮ ਕਰਕੇ ਕਾਂਗਰਸ ਉਮੀਦਵਾਰ ਗੁਰਜੀਤ ਸਿੰਘ ਔਜਲਾ ਦਾ ਪੁਤਲਾ ਫੂਕਿਆ ਗਿਆ। ਦਲਿਤ ਸਮਾਜ ਦੇ ਆਗੂਆਂ ਨੇ ਦੱਸਿਆ ਕਿ ਗੁਰਜੀਤ ਔਜਲਾ ਵੱਲੋਂ ਦਲਿਤ ਭਾਈਚਾਰੇ ਬਾਰੇ ਗਲਤ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ, ਜਦਕਿ ਅਜਿਹਾ ਕਰਨ ਨਾਲ ਪੂਰੇ ਵਿਸ਼ਵ ਦੇ ਦਲਿਤ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਭਾਰੀ ਠੇਸ ਪਹੁੰਚੀ ਹੈ। ਉਕਤ ਆਗੂਆਂ ਨੇ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਕਾਂਗਰਸੀ ਉਮੀਦਵਾਰ ਗੁਰਜੀਤ ਸਿੰਘ ਔਜਲਾ ਤੇ ਬਣਦੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇ। ਅੰਮ੍ਰਿਤਸਰ ਤੋਂ ਪੱਤਰਕਾਰ ਖੁਸ਼ਬੂ ਸ਼ਰਮਾ ਦੀ ਰਿਪੋਰਟ।
ਦੀ ਤਾਦਾਦ ਦੀ ਕਾਂਗਰਸ ਨੇ ਕਰਾਈ 1971 ਵਿੱਚ, ਉਹ ਅਸੀਂ ਵਾਪਸ ਲੈ ਲਾਂਗੇ ਕਾਨੂੰਨ। ਇਹਦਾ ਮਤਲਬ ਉਹ ਘੁਸਪੈਠੀਏ ਆਤੰਕਵਾਦੀ ਸਾਡੇ ਦੇਸ਼ ਦੇ ਨਾਗਰਿਕਾਂ ਦੀ ਜਾਨ ਲੈਂਦੇ ਰਹਿਣ। ਇਹ ਕਾਂਗਰਸੀਆਂ ਨੇ ਸਿੱਖਾਂ ਦਾ ਨਰਸੰਹਾਰ ਕੀਤਾ 1984 ਦੇ ਦੰਗਿਆਂ 'ਚ। ਇਹ ਕਾਂਗਰਸੀਆਂ ਨੇ 1975 ਦੇ ਵਿੱਚ ਐਮਰਜੈਂਸੀ ਲੈ ਕੇ ਲੋਕਤੰਤਰ ਦੀ ਹੱਤਿਆ ਕੀਤੀ।
ਜੈ ਭਾਰਤ, ਜੈ ਸੰਵਿਧਾਨ। ਸਮਾਜ ਦਾ ਸੇਵਾਦਾਰ ਪ੍ਰਤੀਕ ਗੱਬਰ। ਭਗਵਾਨ ਵਾਲਮੀਕੀ ਮਜ਼ਹਬ ਧਰਮ ਸਮਾਜ ਦੇ ਮੰਚ ਤੋਂ ਇਹ ਸਾਰਾ ਉਪਰਾਲਾ ਕੀਤਾ ਗਿਆ ਜੀ। ਬੜੀ ਦੁਖੀ ਤੋਂ ਦੱਸਣਾ ਪੈਂਦਾ ਹੈ ਕਿ ਸਾਡੇ ਜ਼ਿਲ੍ਹੇ ਦੇ ਮਾਨਯੋਗ ਔਜਲਾ ਜੀ ਦੋ ਵਾਰੀ ਸਾਡੇ ਹੀ ਸਮਾਜ ਦੀਆਂ ਵੋਟਾਂ ਨਾਲ ਐਮਪੀ ਬਣੇ, ਜਿਨ੍ਹਾਂ ਦੀ ਗੰਦੀ ਸੋਚ ਨੇ ਅੱਜ ਸਾਡੇ ਸਮਾਜ ਦੇ ਬੱਚੇ ਬੱਚੇ ਦਿਲਾਂ 'ਚ ਸੂਈਆਂ ਚੁੱਭੀਆਂ। ਅਸੀਂ ਉਸ ਦੇ ਬਦਲੇ 'ਚ 2021 ਦੇ ਵਿੱਚ ਡੀਸੀ ਕਾਂਗਰਸੀ ਵੱਲੋਂ ਅਟਾਰੀ ਹਲਕੇ 'ਚੋਂ ਵਾਲਮੀਕੀ ਆਸ਼ਰਮ ਧੂਣਾ ਸਾਹਿਬ ਟਰਸਟ ਦੇ ਨਾਲ ਹੀ ਸਾਡਾ ਡੇਰਾ ਹੈ ਜੀ, ਉੱਥੇ ਸੰਤ ਗਰਧਾਰੀ ਨਾਥ ਦੇ ਉੱਤੇ 376 ਦਾ ਜਬਰੀ ਪਰਚਾ ਦਰਜ ਕਰਾਇਆ ਗਿਆ, ਜੋ ਸਾਡੇ ਸਮਾਜ ਵੱਲੋਂ ਸੰਘਰਸ਼ ਕਰਕੇ ਪਰਚਾ ਕੈਂਸਲ ਕੀਤਾ। ਇਹ ਸਾਡੀ ਕਾਂਗਰਸ ਦੀ ਗੰਦੀ ਸੋਚ ਕਰਕੇ ਜਿਹੜਾ ਉਹਨਾਂ ਨੇ ਵਾਰ-ਵਾਰ ਸਾਨੂੰ ਦਲੀਲ ਕੀਤਾ, ਉਹਦੀ ਮਾਫੀ ਵੀ ਮੰਗੀ ਤੀਰਥ ਤੋਂ, ਲੇਕਿਨ ਵੋਟਾਂ ਵਿੱਚ ਬਦਲਾ ਲੈਣ ਦਾ ਮੌਕਾ ਇੱਕੋ ਹੀ ਆ, ਵੋਟਾਂ 'ਚੋਂ ਸੰਵਿਧਾਨ ਦੇ ਮਾਧਿਅਮ ਦੇ ਤੋਂ ਅਸੀਂ ਵੋਟਾਂ 'ਚ ਬਦਲਾ ਲਵਾਂਗੇ। ਬਿਲਕੁਲ ਕਾਂਗਰਸ ਦਾ ਬਾਈਕਾਟ ਕਰਾਂਗੇ ਅਸੀਂ। ਕਾਂਗਰਸ ਨੂੰ ਬਿਲਕੁਲ, ਚਾਹੇ ਵੋਟਾਂ ਅਕਾਲੀ ਦਲ ਨੂੰ ਪਾਓ, ਚਾਹੇ ਬੀਜੇਪੀ ਨੂੰ ਪਾਓ, ਲੇਕਿਨ ਕਾਂਗਰਸ ਨੂੰ ਵੋਟ ਸਾਡਾ ਸਮਾਜ ਨਹੀਂ ਪਏਗਾ। ਇਹਨਾਂ ਲਫ਼ਜ਼ਾਂ ਨਾਲ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਉਸ ਸਬੰਧ ਦੇ ਵਿੱਚ ਤੁਸੀਂ
ਸਭ ਤੋਂ ਪਹਿਲਾਂ
ਦੇਸ਼ ਵਿਦੇਸ਼ ਦੀਆਂ ਸੰਗਤਾਂ ਜੋ ਮੀਡੀਆ ਰਾਹੀਂ ਸਾਨੂੰ ਵੇਖ ਰਹੀਆਂ ਨੇ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਊਨ ਰੱਖੀ, ਮਾਈਕ ਡਾਊਨ।
ਸੋ ਗੁਰਮੁਖੋ, ਜਿਵੇਂ ਆਪ ਸੰਗਤਾਂ ਨੂੰ ਪਤਾ ਕਿ ਗੁਰਜੀਤ ਸਿੰਘ ਔਜਲਾ ਨੇ ਬਹੁਤ ਮੰਦਭਾਗੀ ਗੱਲ ਕੀਤੀ ਆ, ਜੋ ਐਸਸੀ ਸਮਾਜ ਨੂੰ ਟਿੱਪਣੀ ਕੀਤੀ ਆ ਕਿ ਇਹ ਨਸ਼ੇ ਕਰਨ ਵਾਲੀ ਕੌਮ ਹੈ, ਇਹ ਡਕੈਤੀਆਂ ਕਰਨ ਵਾਲੀ ਕੌਮ ਹੈ, ਸਾਰੇ ਦੇ ਸਾਰੇ ਗੈਂਗਸਟਰ ਨੇ। ਇਹ ਸਮਾਜ ਨੂੰ ਪਤਾ ਵਾ ਕਿ ਇਹ ਉਹ ਕੌਮ ਆ ਜਿਨ੍ਹਾਂ ਨੇ ਆਪਣੀ ਛਾਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਗੋਲੀ ਦੇ ਨਿਸ਼ਾਨੇ ਪਰਖਾਏ, ਜਿਨ੍ਹਾਂ ਨੇ ਦਿੱਲੀ ਚਾਂਦਨੀ ਚੌਂਕ ਦੇ ਵਿੱਚੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਚੁੱਕ ਲਿਆਂਦਾ ਤੇ ਅਨੇਕਾਂ ਹੀ ਜਿਹੜੀਆਂ ਕੁਰਬਾਨੀਆਂ ਸਾਡੇ ਸਮਾਜ ਦੀਆਂ, ਰੰਗਰੇਟਾ ਗੁਰੂ ਕਾ ਬੇਟਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਮਾਣ ਦਿੱਤਾ, ਨਾ ਕਿ ਇਹਨਾਂ ਨੂੰ। ਇਹ ਉਹ ਸ਼ਖਸ ਨੇ, ਇਹ ਉਹ ਕੌਮ ਆ ਜਿਹੜੀ ਚਮਕੌਰ ਦੀ ਗੜ੍ਹੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਦਾਵਾ ਲਿਖ ਕੇ ਦੇ ਆਏ ਸੀ। ਇਹ ਉਹ ਕੌਮ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ ਵੱਲ ਨੂੰ ਚੱਲੇ ਤੇ ਇਹਨਾਂ ਨੇ ਮਹਾਰਾਜ ਦੇ ਘੋੜੇ ਦੀਆਂ ਵਾਗਾਂ ਫੜ ਕੇ ਉਹਨਾਂ ਕੋਲ ਤਨਖਾਹਾਂ ਮੰਗੀਆਂ। ਅਸੀਂ ਉਹ ਕੌਮ ਹੈ ਜਿਨ੍ਹਾਂ ਨੇ ਆਪਾ ਵਾਰ ਕੇ ਗੁਰੂ ਕੋਲੋਂ ਕਦੀ ਵੀ ਕੁਝ ਨਹੀਂ ਮੰਗਿਆ। ਗੁਰੂ ਨੂੰ ਕਿਹਾ, ਗੁਰੂ ਪਾਤਸ਼ਾਹ ਜੀ ਸਾਨੂੰ ਆਪਣੇ ਚਰਨਾਂ ਵਿੱਚ ਰੱਖ ਲਿਓ। ਇਹਨਾਂ ਲੋਕਾਂ ਨੇ ਜਿਹੜੀ ਅੱਜ ਟਿੱਪਣੀ ਕੀਤੀ ਆ, ਇਹਨਾਂ ਨੂੰ ਅਸੀਂ ਕਦੀ ਵੀ ਕਿਸੇ ਤਰ੍ਹਾਂ ਵੀ ਮਾਫ ਨਹੀਂ ਕਰਦੇ। ਕਈ ਲੋਕ ਕਹਿੰਦੇ ਨੇ ਕਿ ਇਹਨਾਂ ਦੀ ਮਾਫੀਨਾਮਾ ਆ ਗਿਆ, ਅਸੀਂ ਇਹਨਾਂ ਦੇ ਮਾਫੀਨਾਮੇ ਨੂੰ ਠੁਕਰਾਉਂਦੇ, ਅਸੀਂ ਇਹਨਾਂ ਨੂੰ ਮਾਫੀ ਨਹੀਂ ਦਿੰਦੇ।
ਦੇਖੋ ਜੀ, ਉਹਨਾਂ ਨੇ ਮਾਫੀਨਾਮਾ ਤੇ ਮੰਗਿਆ, ਉਹਨਾਂ ਨੇ ਇਹ ਵੀ ਗੱਲ ਕਹੀ ਕਿ ਮਾਫੀਨਾਮਾ ਅਸੀਂ ਮੰਗ ਲਿਆ ਆ, ਪਰ ਇਹ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ ਨੇ।
ਭਾਵੇਂ ਜੋ ਮਰਜ਼ੀ ਇਹਨੇ ਗੱਲ ਕੀਤੀ, ਕਿਉਂ ਇਹ ਗੱਲ ਕਰਨ ਦਾ ਕੀ ਲੋੜ ਸੀ?
ਹਾਂਜੀ ਹਾਂਜੀ
ਅਸੀਂ ਸਮਾਜ ਨੂੰ ਇੱਕ ਕਰਨਾ ਚਾਹੁੰਦੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਚਨ ਨੇ, ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ।
ਜੀ
ਇਹਦੇ ਵਿੱਚ ਦੁਫਾੜ ਵਾਲੀ ਗੱਲ ਹੀ ਕੋਈ ਨਹੀਂ ਹੋਣੀ ਚਾਹੀਦੀ।
ਜੀ
ਇਹ ਉਹ ਲੋਕ ਨੇ ਜਿਹੜੇ ਸਮਾਜ ਨੂੰ ਦੁਫਾੜ ਕਰਦੇ ਨੇ।
ਜੀ
ਇਹਨਾਂ ਨੂੰ ਜਨਰਲ ਕੈਟਾਗਰੀ ਦੇ ਲੋਕ, ਉਹਨਾਂ ਨੂੰ ਵੀ ਮਾਫ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਵੀ ਸਾਰਿਆਂ ਨੂੰ ਸਾਡਾ ਸਾਥ ਦੇ ਕੇ, ਸਾਡੇ ਨਾਲ ਰਲ ਕੇ ਇਹੋ ਜਿਹੇ ਲੋਕਾਂ ਦਾ ਬਾਈਕਾਟ ਕਰਕੇ ਇਹੋ ਜਿਹਿਆਂ ਨੂੰ ਸਮਾਜ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ।
ਜੀ। ਬਾਬਾ ਜੀ, ਆਪਣੀ ਦਲਿਤ ਸਮੁਦਾਇ ਦੇ ਇਕਜੁੱਟਤਾ ਵੇਖ ਕੇ ਚੋਣਾਂ ਦਾ ਵੀ ਉਹਨਾਂ ਤੇ ਕੋਈ ਪ੍ਰਭਾਵ ਪਊਗਾ ਜੀ?
ਬਿਲਕੁਲ ਪੈਣਾ ਚਾਹੀਦਾ, ਪਵੇਗਾ ਵੀ, ਕਿਉਂਕਿ ਵੇਖੋ ਅੱਜ ਇਹਨਾਂ ਨੂੰ ਸਗੋਂ ਲੋੜ ਸੀ ਸਾਨੂੰ ਦਲਿਤ ਸਮਾਜ ਨੂੰ ਆਪਣੇ ਨਾਲ ਤੋਰਨ ਦੀ, ਪਰ ਇਹਨਾਂ ਨੇ ਸਗੋਂ ਤੋਰਨ ਦੀ ਬਜਾਏ ਆਪਣੀਆਂ ਵੋਟਾਂ ਆਪ ਖਰਾਬ ਕਰ ਲਈਆਂ। ਸਭ ਤੋਂ ਵੋਟ ਹੀ ਜ਼ਿਆਦਾ ਸਾਡੀ ਆ।
ਜੀ
ਜਿਹੜੇ ਬੰਨੇ ਦਲਿਤ ਸਮਾਜ ਹੋ ਜਾਵੇ ਉਹ ਪਾਰਟੀ ਜਿੱਤ ਜਾਂਦੀ ਆ, ਪਰ ਇਹਨਾਂ ਨੇ ਆਪਣੇ ਪੈਰ ਤੇ ਕੁਹਾੜਾ ਆਪ ਮਾਰ ਲਿਆ।
ਜੀ। ਬਾਬਾ ਜੀ, ਜਿਹੜਾ ਪੁਤਲਾ ਫੂਕਿਆ ਅੱਜ, ਇਹ ਕਿਸੇ ਸਿਆਸਤ ਤੋਂ ਪ੍ਰੇਰਿਤ ਨਹੀਂ?
ਨਹੀਂ ਜੀ ਨਹੀਂ, ਅਸੀਂ ਕਿਸੇ ਸਿਆਸਤ ਦੇ ਨਾਲ ਨਹੀਂ ਆ, ਅਸੀਂ ਤਾਂ ਸਿਰਫ ਆਪਣੇ ਸਮਾਜ ਨਾਲ ਖੜੇ ਆ। ਅਸੀਂ ਬਾਕੀ ਸਾਰੀਆਂ ਗੱਲਾਂ ਨੂੰ ਇੱਕ ਬੰਨੇ ਕਰਕੇ ਤੇ ਅਸੀਂ ਆਪਣੇ ਸਮਾਜ ਨਾਲ ਖੜਦੇ ਆ। ਕਿਸੇ ਵੀ ਪਾਰਟੀ ਨਾਲ ਸਾਡਾ ਕੋਈ ਸੰਬੰਧ ਨਹੀਂ।
ਤੁਸੀਂ ਆਪਣੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਆਪਣੇ ਸਮਾਜ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਦੇ ਆ, ਕਿਸੇ ਵੀ ਪਾਰਟੀ ਕੋਲੋਂ ਕਿਸੇ ਤਰ੍ਹਾਂ ਦੀ ਕੋਈ ਰਿਸ਼ਵਤ ਹੋ ਸਕਦੀ ਹੈ, ਵੋਟਾਂ ਲੈ ਕੇ ਕੁਛ ਲੈ ਲੈਣਾ। ਅਸੀਂ ਕਹਿੰਦੇ ਵੀ ਕੋਈ ਵੀ ਆਪਣੇ ਵੋਟ ਦੇ ਬਦਲੇ ਕਿਸੇ ਕੋਲ ਕੁਝ ਨਾ ਲਵੇ। ਜਿਹਨੂੰ ਵੀ ਵੋਟ ਦੇਣੀ ਹੈ ਨਿਰਪੱਖ ਵੋਟ ਦਿਓ ਤੇ ਉਸ ਸ਼ਖਸ ਨੂੰ ਵੋਟ ਦਿਓ ਜਿਹੜਾ ਕਿ ਚੰਗਾ ਸਮਾਜ ਸਿਰਜਣ ਦੀ ਸਮਰੱਥਾ ਰੱਖਦਾ ਹੋਵੇ।
ਜੀ, ਬਹੁਤ ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਨੰਬਰ।